ਦੋਸਤੋ, ਇੱਕ ਗੱਲ ਰਹਿ ਗਈ ਸੀਗੀ, ਉਹ ਮਾਤਾ ਜੀ ਤੁਹਾਨੂੰ ਦੱਸਣਗੇ। ਹੈ ਮਾਤਾ ਜੀ, ਕੀ ਕਹਿਣਾ ਚਾਹੁੰਦੇ ਸੀਗੇ ਤੁਸੀਂ?
ਪੁੱਤ, ਜਿਹੜੇ ਲਿਫਾਫੇ ਕੂੜੇ 'ਚ ਸਿੱਟਦੇ ਆ, ਨਾਲੀਆਂ 'ਚ ਫਸਦੇ ਆ, ਇਹਦੇ ਨਾਲ ਅੱਗ ਮਚਾਓ ਨਾਲ ਤਾਂ ਕੂੜਾ ਖਤਮ ਹੁੰਦਾ, ਨਾਲੇ ਨਾਲੀਆਂ ਨਹੀਂ ਬੰਦ ਹੁੰਦੀਆਂ ਗੀਆਂ। ਹੈਂ, ਇਸੇ ਕਰਕੇ ਆਪਾਂ ਚੁੱਲ੍ਹਾ ਬਾਲਦੇ ਆ ਵੀ ਜੋ ਕਾਗਜ਼ ਪੱਤਰ ਆ ਸਾਰਾ ਚੁੱਲ੍ਹੇ 'ਚ ਲਾਇਆ ਜਾਵੇ।
ਜਿਹੜਾ ਰਸੋਈ 'ਚ ਡਸਟਬਿਨ ਪਿਆ ਹੁੰਦਾ।
ਹਾਂ, ਉਹਨੂੰ ਖਾਲੀ ਕਰਨ ਵਾਸਤੇ ਲਿਫਾਫੇ ਚੁੱਲ੍ਹੇ 'ਚ ਮਚਾਓ।
ਅੱਛਾ ਵੀ, ਤੇ ਉਹ ਨਾਲੀਆਂ 'ਚ ਨਹੀਂ ਸੁੱਟਣੇ ਚਾਹੀਦੇ ਤੇ ਉਹ ਕੂੜੇ ਵਾਲੇ ਨੂੰ ਵੀ ਨਹੀਂ ਪਾਉਣੇ ਚਾਹੀਦੇ।
ਹਾਂ, ਕੂੜੇ ਵਾਲੇ ਨੂੰ ਵੀ ਨਹੀਂ ਪਾਉਣੇ ਚਾਹੀਦੇ, ਕਿਉਂਕਿ ਗਾਂਹ ਢੇਰਾਂ 'ਚ ਵੀ ਫਸਦੇ ਆ, ਉੱਡ ਉੱਡ ਕੇ ਘਰਾਂ 'ਚ ਗੰਦੇ ਲਿਫਾਫੇ ਆ ਜਾਂਦੇ ਵਾਪਸ,
ਗ- ਗਊ ਮਾਤਾ ਖਾ ਕੇ ਉਹਨਾਂ ਦੀ ਮੌਤ ਦਾ ਕਾਰਨ ਬਣਦੇ ਆ।
ਕਾਰਨ ਬਣ ਜਾਂਦੀ ਹੈ।
ਦੇਖੋ ਦੋਸਤੋ, ਕਿੱਡੀ ਸੋਹਣੀ ਗੱਲ ਦੱਸੀ ਆਪਾਂ ਨੂੰ ਮਾਤਾ ਜੀ ਨੇ, ਤੇ ਆਪਾਂ ਨੂੰ ਇਹਨਾਂ ਦੀ ਗੱਲ ਤੇ ਅਮਲ ਕਰਨਾ ਚਾਹੀਦਾ। ਤੇ ਮਾਤਾ ਜੀ, ਹੋਰ ਕੀ ਕੁਝ ਕਹਿਣਾ ਚਾਹੁੰਦੇ ਹੋ? ਜਿਵੇਂ ਆਹ ਲਿਫਾਫਾ ਚੜਿਆ ਹੋਇਆ, ਇਹਦਾ ਕੀ ਕਾਰਨ ਆ ਮਤਲਬ?
ਪੁੱਤ ਮੈਂ ਇਹਦੇ ਨਾਲ ਪੁੱਤ ਪਤੀਲਾ ਨਹੀਂ ਕਾਲਾ ਹੁੰਦਾ, ਜਨਾਨੀਆਂ ਦੇ ਹੱਥਾਂ ਦੇ ਵਿੱਚ ਸਵਾਹ ਤੇ ਕਾਲਸ ਨਹੀਂ ਵੜਦੀ ਗੀ।
ਤੇ ਇਹ ਅ, ਇਹਦਾ ਅ, ਮਤਲਬ ਸਾਫ਼-ਸਾਫ਼ ਨਿਕਲਿਆ ਪਤੀਲਾ।
ਜਦੋਂ ਪਤੀਲੇ ਤੋਂ ਲਿਫਾਫਾ ਲਾਤਾ ਤੇ ਵਿੱਚੋਂ ਐ ਪਤੀਲਾ ਨਿਕਲਿਆ ਹੋਊ ਜਿਵੇਂ ਮਾਂਜ ਕੇ ਰੱਖਿਆ ਹੁੰਦਾ।
ਅੱਛਾ, ਤੇ ਚੜਦਾ ਕਿਵੇਂ ਆ?
ਹਾਂ, ਇਹ ਪੁੱਤ ਥੱਲੇ ਲਿਫਾਫਾ ਚੜਾ ਲਓ, ਇੱਕ ਕੋਨੇ ਤੇ ਆ ਜਾਣਗੀਆਂ ਤਣੀਆਂ, ਉਹਨਾਂ ਦੀ ਗੰਢ ਮਾਰ ਦਿਓ।
ਅੱਛਾ ਅੱਛਾ,
ਹਾਂ, ਐਂ ਥੱਲੋਂ ਚੜਾ ਕੇ ਲਿਫਾਫਾ ਤੇ ਐਂ ਕਰਕੇ ਗੰਢ ਮਾਰ ਦਿਓ ਉੱਤੇ।
ਤੇ ਉਵੇਂ ਬਣਿਆ ਤਾਂ ਨਾ ਪਤੀਲਾ ਇਹ ਚੁੱਲ੍ਹੇ
ਬਣਿਆ ਤਣਿਆ ਪਤੀਲਾ, ਨਾ ਪਤੀਲੇ ਦੇ ਨਾਲ ਚੁੰਬੜੇ ਇਹ ਤੇ ਨਾ ਹੀ ਇਹ ਮੱਚੇ।
ਤੇ ਚੁੱਲ੍ਹੇ ਤੇ ਧਰ ਦਿਓ ਤੇ ਥੱਲਾ ਆਪੇ ਨਿਕਲਿਆ ਹੁੰਦਾ ਤੇ ਇੱਥੇ।
ਚੁੱਲ੍ਹੇ ਤੇ ਧਰ ਦਿਓ। ਹਾਂ, ਥੱਲਾ ਮੱਚ ਕੇ ਆਪੇ ਲਿਫਾਫੇ ਨਿਕਲ ਜਾਂਦਾ, ਸਾਈਡਾਂ ਤੇ ਉਵੇਂ ਲਿਫਾਫਾ ਰਹਿ ਜਾਂਦਾ। ਆਹ ਦੇਖੋ, ਆਹ ਲੱਗਿਆ ਪਿਆ ਹੋਵੇ।
ਅੱਛਾ
ਸਾਗ ਵੀ ਰਿੰਨ੍ਹ ਲਿਆ, ਦਾਲ ਵੀ ਬਣਾ ਲਈ ਇਸੇ ਲਿਫਾਫੇ ਨਾਲ।
ਅੱਛਾ ਅੱਛਾ ਅੱਛਾ, ਤੇ ਪਤੀਲਾ ਫੇਰ ਸਾਫ਼ ਦਾ ਸਾਫ਼ ਨਿਕਲੂ।
ਹਾਂ, ਪਤੀਲਾ ਫੇਰ ਸਾਫ਼ ਦਾ ਸਾਫ਼ ਵਿੱਚੋਂ ਨਿਕਲਿਆਊਗਾ।
ਅੱਛਾ, ਤੇ ਜਿਹੜਾ ਮਗਰ ਪਾਣੀ ਪਿਆ ਉਹਦਾ ਕੀ ਮਤਲਬ ਆ?
ਇਹ ਪਾਣੀ ਪਾ ਕੇ ਜਦੋਂ ਪਤੀਲੇ 'ਚ ਅੱਗ ਆਪਾਂ ਸਾਰਾ ਕੰਮ ਕਰ ਹਟਦੇ ਆਂ ਤੇ ਚੁੱਲ੍ਹੇ ਦੇ ਉੱਤੇ ਧਰ ਦਿਓ ਵੀ ਅੱਗ ਫਾਲਤੂ ਨਾ ਜਾਵੇ।
ਹਾਂ।
ਇਹਦੇ ਨਾਲ ਹੱਥ ਧੋਤੇ ਜਾਣਗੇ, ਕਿਸੇ ਦੇ ਬਾਹਰੋਂ ਆਏ ਬੰਦੇ ਦੇ ਖੇਤੋਂ ਪੈਰ ਧੋਤੇ ਜਾਣਗੇ।
ਅੱਛਾ।
ਹਾਂ, ਅੱਗੇ ਬਾਈ ਆਈਂ ਕਰਦੇ ਹੁੰਦੇ ਸੀਗੇ, ਅੱਗੇ ਤਾਂ ਗੱਡੇ ਤੌੜੇ ਗੱਡੇ ਹੁੰਦੇ ਸੀਗੇ, ਹੁਣ ਗੱਡੇ ਤੌੜੇ ਤਾਂ ਗੱਡਣੋਂ ਹਟ ਗਏ, ਰਿਵਾਜ ਖਤਮ ਕਰਤਾ।
ਹਾਂ
ਹੁਣ ਚੁੱਲ੍ਹੇ ਤੇ ਪਤੀਲਾ ਧਰ ਦਿੰਦੇ, ਜਿਹੜਾ ਬਚੀ ਅੱਗ ਹੁੰਦੀ ਉਸੇ ਦੇ ਸੇਕ ਨਾਲ ਪਾਣੀ ਗਰਮ ਹੋ ਜਾਂਦਾ।
ਹਾਂ। ਅੱਛਾ ਅੱਛਾ ਅੱਛਾ।
ਹਾਂ,
ਤੇ ਹੋਰ ਦੇਖੋ ਤੁਹਾਨੂੰ ਮਾਤਾ ਜੀ ਦੀਆਂ ਗੱਲਾਂ ਕਿਵੇਂ ਲੱਗੀਆਂ ਸਾਡੀਆਂ, ਹਨਾ? ਤੇ ਇਹ ਇਹਦੇ ਨਾਲ ਇਹਦੇ ਨਾਲ ਗੈਸ ਦੀ ਬਚਤ ਵੀ ਹੁੰਦੀ ਆ।
ਇਹਦੇ ਨਾਲ ਗੈਸ ਦੀ ਬਚਤ ਤਾਂ ਅੱਧੋ ਸਿੱਧੀ ਬਚਤ ਹੋ ਜਾਂਦੀ ਹੈ।
ਅੱਛਾ।
ਚੁੱਲ੍ਹੇ ਤੇ ਤਾਂ ਦਸ ਮਿੰਟਾਂ 'ਚ ਕੰਮ ਬਣ ਜਾ ਹੋ ਜਾਂਦਾ ਰੋਟੀ ਸਬਜ਼ੀ ਦਾ, ਤੇ ਗੈਸ ਤੇ ਅੱਧਾ ਘੰਟਾ ਲੱਗ ਜਾਂਦਾ। ਕਿੰਨਾ ਗੈਸ ਮੱਚਦਾ ਉਹਦੇ 'ਚ, ਤੇ ਇਹਦੇ 'ਚ ਇੱਕ ਨਿੱਕੀ ਨਿੱਕੀ ਲੱਕੜ ਨਾਲ ਮਾੜੀ ਮਾੜੀ ਅੱਗ ਗਾਂਹ ਕਰੀ ਚੱਲੋ ਤੇ ਬੜੇ ਹੀ ਸੋਹਣੇ ਫੁਲਕੇ ਲਹਿ ਜਾਂਦੇ ਆ।
ਤੇ ਜਿਵੇਂ ਮੌਸਮ ਆ, ਸਿਆਲ ਦਾ ਮੌਸਮ ਆ, ਚਾਰ ਜਣੇ ਪਰਿਵਾਰ ਦੇ ਇਕੱਠੇ ਵੀ ਬੈਠ ਜਾਂਦੇ ਆ।
ਹਾਂ, ਚਾਰ ਜਣੇ ਬੈਠ ਕੇ ਚੁੱਲ੍ਹੇ ਦੇ ਆਲੇ ਦੁਆਲੇ ਅੱਗ ਸੇਕ ਲੈਂਦੇ ਆ। ਜਿਵੇਂ ਲੋਕ ਅੱਗੇ ਹੀਟਰ ਲਾਉਂਦੇ ਹੁੰਦੇ ਸੀ, ਹੀਟਰ ਲਾਉਣ ਦੀ ਲੋੜ ਨਹੀਂ ਪੈਂਦੀ।
ਹਾਂ, ਨਾਲੇ ਹੁਣ ਕਮਰਿਆਂ 'ਚ ਅੱਗਾਂ ਲੱਗਣ ਦੇ ਕਾਰਨ ਬਣਦੇ ਆ, ਬਿਜਲੀ ਵਾਲੇ ਹੀਟਰ ਆ।
ਅੱਗਾਂ ਲੱਗਣ ਦਾ ਕਾਰਨ ਬਣਦੇ ਹੀ ਬਿਜਲੀ ਵਾਲੇ ਹੀਟਰਾਂ ਨਾਲ ਬਿਜਲੀ ਮੱਚਦੀ ਹੈ, ਬਿੱਲ ਬਾਹਲੇ ਆਉਂਦੇ ਆ।
ਇਹ ਬਿੱਲਾਂ ਦੀ ਬਚਤ ਕਰਨ ਵਾਸਤੇ ਚੁੱਲ੍ਹੇ ਦੇ ਆਲੇ ਦੁਆਲੇ ਬੈਠੋ, ਇੱਥੇ ਖਾ ਪੀ ਕੇ ਇੱਥੇ ਹੀ ਭਾਂਡੇ ਸਾਫ਼ ਕਰ ਲਓ, ਖਾ ਕੇ ਤੇ ਮੌਜ ਨਾਲ ਜਾ ਕੇ ਰਜਾਈ 'ਚ ਪੈ ਜਾਓ।
ਨਾਲੇ ਸਾਰੇ ਪਰਿਵਾਰ 'ਚ ਏਕਤਾ ਥਵਾਕ ਵੱਧਦੀ ਆ।
ਏਕਤਾ ਤੇ ਥਵਾਕ ਵੱਧ ਜਾਂਦਾ ਹੈ।
ਹਾਂ।
ਸਾਰਾ ਪਰਿਵਾਰ ਇਕੱਠਾ ਹੋ ਕੇ ਬਹਿ ਜਾਂਦਾ ਇੰਨੇ ਨਾਲ ਊਂ ਬਹਿੰਦਾ ਨਹੀਂ।
ਦੋਸਤੋ, ਤੁਹਾਨੂੰ ਮਾਤਾ ਜੀ ਦੀਆਂ ਗੱਲਾਂ ਕਿਸ ਤਰ੍ਹਾਂ ਲੱਗੀਆਂ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਤੇ ਤੁਹਾਨੂੰ ਇਹ ਸਾਡੀ ਇਹ ਵੀਡੀਓ ਕਿਵੇਂ ਲੱਗੀ ਆ। ਤੇ ਪਰਿਵਾਰ ਵਿੱਚ ਬੈਠ ਕੇ ਦੇਖਣ ਵਾਲੀਆਂ ਹੁੰਦੀਆਂ ਸਾਡੇ ਪੇਜ ਤੇ ਜਿਹੜੀਆਂ ਵੀ ਵੀਡੀਓਜ਼ ਪੈਂਦੀਆਂ। ਸਾਨੂੰ ਦੋਸਤੋ ਫੋਲੋ ਕਰ ਲਓ, ਅੱਗੇ ਵੀ ਤੁਹਾਨੂੰ ਅਸੀਂ ਇਸੇ ਤਰ੍ਹਾਂ ਦੀਆਂ ਕੰਮ ਦੀਆਂ ਵੀਡੀਓਜ਼ ਲੈ ਕੇ ਤੁਹਾਡੇ ਤੱਕ ਆਉਂਦੇ ਰਵਾਂਗੇ। ਧੰਨਵਾਦ ਜੀ।